ਆਜ਼ਾਦੀ ਦਿਹਾੜਾ ਜਿੱਥੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ, ਉੱਥੇ ਸਾਬਕਾ ਮੰਤਰੀ ਧਰਮਸੋਤ ਦੀ ਰਿਹਾਇਸ਼ ਤੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਆ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਤੇ ਹਲਕੇ ਦਾ ਵੱਡਾ ਇਕੱਠ ਕੀਤਾ ਗਿਆ। ਇਕੱਠ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਨੇ ਜਿਹੜੀਆਂ ਉਹ ਉਹਨਾਂ ਦੀ ਰਿਹਾਇਸ਼ ਤੇ ਦਿਖਾ ਰਹੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਨਾਭੇ ਹਲਕੇ ਦਾ ਵੱਡਾ ਇਕੱਠ ਆ ਜਿਹੜਾ ਵਰਕਰਾਂ ਦਾ ਕੀਤਾ ਗਿਆ, ਜਿੱਥੋਂ ਕਿ ਝੰਡਾ ਲਹਿਰਾਉਣ ਦੀ ਰਸਮ ਆ ਉਹ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਕੀਤੀ ਗਈ ਆ, ਜਿਸ ਦੇ ਵਿੱਚ ਸ਼ਮੂਲੀਅਤ ਕੀਤੀ ਆ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਮਹੰਤ ਹਰਵਿੰਦਰ ਸਿੰਘ ਖਨੌੜਾ ਤੇ ਕੋਆਰਡੀਨੇਟਰ ਨੇ ਜੋ ਕਿ ਪਟਿਆਲਾ ਜ਼ਿਲ੍ਹੇ ਦੇ ਲਗਾਏ ਗਏ ਨੇ, ਉਹ ਵੀ ਪਹੁੰਚੇ ਹੋਏ ਨੇ। ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਨਾਭਾ ਹਲਕੇ ਦੇ ਨਾਲ ਪਹੁੰਚੇ ਹੋਏ ਨਜ਼ਰ ਆ ਰਹੇ ਨੇ, ਜਿੱਥੋਂ ਕਿ ਸਾਬਕਾ ਮੰਤਰੀ ਵੱਲੋਂ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀ ਵਧਾਈ ਵੀ ਦਿੱਤੀ ਆ ਅਤੇ ਸ਼ੁਭ ਕਾਮਨਾਵਾਂ ਦਿੱਤੀਆਂ ਨੇ। ਉਹਨਾਂ ਨੇ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਆ ਪੰਜਾਬ ਸੂਬੇ ਲਈ, ਭਾਰਤ ਦੀ, ਜਿੱਥੋਂ ਕਿ ਅੱਜ ਦਾ ਇਕੱਠ ਆ ਜਿਹੜਾ ਉਹ ਬਿਲਕੁਲ ਠਾਠਾਂ ਮਾਰਦਾ ਇਕੱਠ ਆ ਜਿਹੜਾ ਸਾਬਕਾ ਮੰਤਰੀ ਦੀ ਰਿਹਾਇਸ਼ ਤੇ ਕੀਤਾ ਗਿਆ ਤਿਰੰਗੇ ਝੰਡੇ ਨੂੰ ਲੈ ਕੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਉਹ ਯਾਰ, ਪਿਛਲੇ ਨਹੀਂ ਦੇਖਣੇ, ਤੂੰ ਤਾਂ ਖੜਾ।
ਸਾਡਾ ਬੱਚਾ ਆ, ਯੂਥ ਪੰਜਾਬ ਦਾ ਮੀਤ ਪ੍ਰਧਾਨ ਹੈ, ਆਪਣੇ ਸਾਥੀਆਂ ਦੇ ਨਾਲ ਭਾਰੀ ਜਥੇ ਦੇ ਨਾਲ ਸਾਡੇ ਵਿੱਚ। ਤੇ ਕਿਸੇ ਨੇ ਜਾਣਾ ਪੰਡਾਲ 'ਚ। ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਸਾਥੀ ਜਾ ਰਹੇ ਨੇ ਮੰਤਰੀ ਸਾਹਿਬ ਦੇ ਪਿਆਰ ਨੂੰ।
ਮਾਨ ਸਾਹਿਬ, ਬਹੁਤ ਹੀ ਖੁਸ਼ੀ ਦੀ ਗੱਲ ਆ ਅੱਜ ਦੇਸ਼ ਲਈ। ਬੜੀਆਂ ਘਾਲਣਾਂ ਘਾਲਣ ਤੋਂ ਬਾਅਦ ਔਰ ਲੰਬੇ ਸਦੀਆਂ ਤੋਂ ਗੁਲਾਮ ਹਿੰਦੁਸਤਾਨ, ਸਾਡੇ ਯੋਧੇ ਸੂਰਵੀਰਾਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮ ਚੁੰਮ ਕੇ ਇਹ ਦੇਸ਼ ਆਜ਼ਾਦ ਕਰਾਇਆ। ਔਰ ਮੈਂ ਸਮਝਦਾ ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਅੱਜ ਦੇ ਦਿਨ ਸਾਨੂੰ ਆਜ਼ਾਦੀ ਮਿਲੀ ਸੀ। ਔਰ ਮੈਂ ਸਮਝਦਾ ਕਿ ਜਿੱਥੇ ਆਜ਼ਾਦੀ ਦੀ ਅਸ ਖੁਸ਼ੀ ਮਨਾ ਰਹੇ ਹਾਂ, ਸਾਨੂੰ ਇਹ ਵੀ ਨਹੀਂ ਭੁੱਲਣਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਖੂਨ ਦੇ ਦਿਆਂਗੇ, ਦੇਸ਼ ਦੀ ਮਿੱਟੀ ਨਹੀਂ ਦਿਆਂਗੇ, ਉਹਨਾਂ ਨੇ ਸਮਝ ਕੇ ਆਪਣੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ। ਔਰ ਇੱਕ ਸ਼ਾਇਰ ਨੇ ਲਿਖਿਆ ਹੈ, ऐ मेरे वतन के लोगों, जरा आंख में भर लो पानी, जो शहीद हुए हैं उनकी जरा याद करो कुर्बानी। ਉਹਨਾਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਦੇਸ਼ ਭਗਤਾਂ ਦੀਆਂ, ਉਹਨਾਂ ਨੂੰ ਵੀ ਸਾਨੂੰ ਯਾਦ ਕਰਨਾ ਚਾਹੀਦਾ ਹੈ ਔਰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਔਰ ਅੱਜ ਦੇ ਇਸ ਦਿਨ ਤੇ ਮੈਂ ਸਾਰੇ ਇਲਾਕੇ ਨੂੰ, ਨਾਭੇ ਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਆਜ਼ਾਦੀ ਦੇ 78 ਸਾਲ ਪੂਰੇ ਕੰਪਲੀਟ ਕਰਕੇ 79ਵੇਂ ਸਾਲ ਦੇ ਵਿੱਚ ਆਪਾਂ ਪ੍ਰਵੇਸ਼ ਕਰ ਰਹੇ ਹਾਂ। ਅੱਜ ਦੇ ਦਿਨ ਸਾਨੂੰ ਆਜ਼ਾਦੀ ਮਿਲੀ। ਸਾਡੇ ਯੋਧਿਆਂ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ, ਆਪਣਾ ਆਪ ਸਾਰਾ ਕੁਝ ਤਿਆਗ ਕੇ, ਸ਼ਹੀਦੀਆਂ ਦੇ ਕੇ ਸਾਨੂੰ ਅੱਜ ਜਿਹੜੀ ਆਜ਼ਾਦੀ ਦੇ ਵਿੱਚ ਗੱਲ ਰੱਖਣ ਦਾ, ਅਸੀਂ ਆਪਣਾ ਜਿਹੜਾ ਸਾਹ ਆਜ਼ਾਦੀ ਦੇ ਨਾਲ ਲੈ ਰਹੇ ਹਾਂ, ਅਸੀਂ ਅੱਜ ਉਹ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ, ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਸਾਡਾ ਹਿੰਦੁਸਤਾਨ ਜਿਹੜਾ ਆਜ਼ਾਦ ਹੋਇਆ ਤੇ ਉਹਦੇ ਨਾਲ ਸਾਨੂੰ ਆਜ਼ਾਦੀ ਦੇ ਨਾਲ ਸਾਨੂੰ ਗੱਲ ਕਰਨ ਦਾ ਜਿਹੜਾ ਮੌਕਾ ਮਿਲਿਆ। ਮੈਂ ਸਾਰਿਆਂ ਨੂੰ ਇਹੀ ਕਰੂੰ ਕਿ ਸਾਰੇ ਪਿਆਰ ਮੁਹੱਬਤ ਦੇ ਨਾਲ ਆਪਾਂ ਅੱਜ ਦਾ ਦਿਹਾੜਾ ਮਨਾਈਏ ਤੇ ਖੁਸ਼ੀਆਂ ਦੇ ਨਾਲ ਆਪਾਂ ਸਾਰਾ ਅਗਲਾ ਸਾਲ ਜਿਹੜਾ ਬਿਤਾਈਏ। Thank you ਮਾਨ ਸਾਹਿਬ।
ਅੱਜ ਦੇ ਦਿਨ ਸਾਡਾ ਦੇਸ਼ ਆਜ਼ਾਦ ਹੋਇਆ ਸੀ 15 ਅਗਸਤ 1947 ਨੂੰ। ਮੈਂ ਇਸ ਮੌਕੇ ਤੇ ਦੇਸ਼ ਵਿਦੇਸ਼ ਜਿੱਥੇ ਜਿੱਥੇ ਪੰਜਾਬੀ ਨਾਮ ਲੇਵਾ ਵਸਦੇ ਨੇ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਮੈਂ ਐਜ਼ ਏ ਕੋਆਰਡੀਨੇਟਰ ਇੱਥੇ ਮੈਨੂੰ ਧਰਮਸੋਤ ਜੀ ਨੇ ਬੁਲਾਇਆ ਸੀ ਤੇ ਮੈਂ ਆਇਆ ਔਰ ਮੈਂ ਸਾਰੇ ਨਾਭਾ ਹਲਕਾ ਨਿਵਾਸੀਆਂ ਨੂੰ ਇਸ ਦਿਹਾੜੇ ਦੀ ਸ਼ੁਭ ਕਾਮਨਾਵਾਂ ਦਿੰਦਾ। ਸਾਰੇ ਜਿਹੜੇ ਸਾਡੇ ਦੇਸ਼ ਵਾਸਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅੱਜ ਸਾਰੇ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਔਰ ਸਾਰੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ।